ਕਹਿੰਦੀ ਅਸੀਂ ਦਾਇਰਾ ਵਧਾ ਦਿੱਤਾ ਗਿਆ ਹੈਗਾ, ਅਸੀਂ ਹੁਣ ਖਾ- ਜਿਹੜੇ ਅ, ਅ, ਬੈਂਕ ਦੇ ਖਾਤੇ ਵੀ ਖੁਲਾਵਾਂਗੇ।
ਕੀ ਕਹਿੰਦੀ ਐਸਆਈਟੀ?
ਐਸਆਈਟੀ ਕਹਿੰਦੀ ਅਸੀਂ ਦਾਇਰਾ ਵਧਾ ਦਿੱਤਾ ਗਿਆ, ਹੁਣ ਜਿਹੜੇ ਆਸ-ਪਾਸ ਦੇ ਜਿਹੜੇ ਦ- ਜਿਹੜੇ ਉਦੋਂ ਅ, ਭੋਲੇ ਨੂੰ ਗ੍ਰਿਫਤਾਰ ਕੀਤਾ ਸੀ, ਉਸ ਵਕਤ ਕਿੰਨੇ ਕੁ ਅ, ਪੈਸੇ ਦਾ ਲੈਣ ਦੇਣ ਹੋਇਆ, ਉਹ ਵੀ ਖੰਗਾਲਾਂਗੇ ਅਸੀਂ।
ਪਹਿਲਾਂ ਤੁਸੀਂ ਦੱਸੋ, ਐਨਕਾਂ ਪਸੰਦ ਆਈਆਂ ਕਿ ਨਹੀਂ?
ਬਿਲਕੁਲ ਜੀ।
ਭਗਵੰਤ ਮਾਨ ਨੂੰ ਜਚੂ ਕਿ ਨਹੀਂ? ਉਹਨੂੰ ਕਹੋ ਪਹਿਲਾਂ ਇਸ ਤਰ੍ਹਾਂ ਐਨਕਾਂ ਲਾ ਕੇ ਵਿਖਾਵੇ ਜਿਵੇਂ ਮੈਂ ਪਾਈਆਂ ਤੇ ਲਾਈਆਂ। ਇਹਦੇ ਕਰਕੇ ਪਾਉਣਾ ਮੈਂ। ਉਹਨੂੰ ਪਤਾ ਨਹੀਂ ਪਿਓ ਦੇ ਪੁੱਤ ਨੂੰ ਅੱਖਾਂ ਨੂੰ ਹੋਇਆ ਕੀ ਆ, ਕਿਹਨੇ ਮਾਰਿਆ ਕੁਛ, ਹੁਣ ਦੱਸ ਦਵੇ ਲੋਕਾਂ ਨੂੰ, ਕਿਉਂ ਲੁਕਾਉਂਦਾ? ਬਾਕੀ ਨਾ ਤੁਸੀਂ ਬਾਹਲਾ ਕੌਣ ਕੀ ਕਹਿੰਦਾ ਉਹਦਾ ਫਿਕਰ ਨਾ ਕਰੋ।
ਥੱਲੇ ਰੱਖਣਾ ਨਾ ਥੋੜਾ।
ਗੁਰੂ ਮਹਾਰਾਜ ਜੀ ਦੇ ਚਰਨ ਪਰਸ ਕੇ ਆਏ ਆ, ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਦੇ, ਔਰ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਹੋ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਬਖਸ਼ਿਸ਼ਾਂ ਲੈ ਕੇ ਆਏ। ਯਾਦ ਰੱਖਿਓ ਮੇਰੀ ਗੱਲ, ਅੱਜ ਬਾਰਾਂ ਸਾਲ ਹੋ ਗਏ, ਤੇਰਾਂ ਸਾਲ ਇਹ ਗੱਲ ਮੈਨੂੰ ਕਹਿੰਦਿਆਂ ਨੂੰ, ਜਿੱਤ ਸੱਚਾਈ ਦੀ ਹੋਊ। ਇਹ ਜੋ ਕਹਿੰਦੇ ਆ, ਇਹਨਾਂ ਕੋਲ ਤੁਹਾਡੇ ਕੋਲ ਇੰਨਾ ਕੁਛ ਹੈ ਨਾ, ਤੇ ਆਹ ਜੋੜੇ ਹੱਥ ਤੁਹਾਡੇ ਅੱਗੇ। ਸੁਪਰੀਮ ਕੋਰਟ ਵੀ ਕਹਿੰਦੀ ਆ, ਲਿਆਓ ਮੁਕਾਓ ਕੰਮ ਫਿਰ। ਇਹ ਡਰਾਮਾ ਬੰਦ ਹੋਣਾ ਚਾਹੀਦਾ। ਬਾਕੀ ਦੇਖੋ, ਕਈ ਜੰਮੀ ਡਰਾਮੇ ਲਈ ਆ, ਭਗਵੰਤ ਮਾਨ ਹੋਰਾਂ ਦਾ ਕੰਮ ਹੀ ਇਹ ਆ। ਇਸ ਲਈ don't worry, be happy, ਚੜ੍ਹਦੀ ਕਲਾ।
ਕੱਲ ਸਪੈਸ਼ਲ ਰੱਖੀ ਗਈ ਜੀ ਪ੍ਰੈਸ ਕਾਨਫਰੰਸ, ਕਿਵੇਂ ਕੱਲ ਸਪੈਸ਼ਲ ਰੱਖੀ ਗਈ ਪ੍ਰੈਸ ਕਾਨਫਰੰਸ, ਤੁਸੀਂ ਕਿਵੇਂ ਵੇਖ ਰਹੇ ਹੋ?
ਹਾਂਜੀ, ਮੈਂ ਨਹੀਂ ਕੁਝ ਬੋਲਣਾ ਜੀ। ਮੈਂ ਤਾਂ ਸੁਪਰੀਮ ਕੋਰਟ ਦੇ, ਅਸੀਂ ਆਪ ਸਾਡੇ ਵਕੀਲ ਸਾਹਿਬ ਨੇ ਕਿਹਾ ਕਿ ਅਸੀਂ ਹਾਜ਼ਰ ਹੋਵਾਂਗੇ ਜੀ। ਇਹਨਾਂ ਨੂੰ ਕੋਈ ਇਨਵੈਸਟੀਗੇਸ਼ਨ ਕੰਪਲੀਟ ਕਰਨ, ਅਸੀਂ ਕੁਝ ਨਹੀਂ ਕਹਿਣਾ ਜੀ।
ਹੂੰ ਜੀ
ਜੋ ਕਹਿਣਾ ਬਾਅਦ ਚ ਕਵਾਂਗੇ, ਹਾਲੇ ਸੁਣਨ ਦਾ ਮੌਕਾ ਹੈ। ਤੁਸੀਂ ਵੀ ਸੁਣੋ, ਦਾਸ ਵੀ ਸੁਣ ਰਿਹਾ। ਹੋਰ ਕੋਈ ਚੰਗੀ ਗੱਲ ਕਰਨੀ ਹੈ ਤੇ ਪੁੱਛ ਲਓ।
ਸਰ, ਕੋ- ਕਹਿੰਦੇ ਕੋਆਪਰੇਟ ਕਰ ਰਹੇ ਹੈ ਜੀ ਐਸਆਈਟੀ ਨੂੰ, ਤੁਸੀਂ ਕਹਿ ਰਹੇ ਸੀ, ਉਹ ਕਹਿ ਰਹੇ ਸੀ ਵੀ ਅ,
ਨਹੀਂ, ਉਹਨਾਂ ਨੇ ਤਾਂ ਤੁਹਾਨੂੰ ਇਹੀ ਕਹੀ ਜਾਣਾ, ਉਹਨਾਂ ਦੀ ਮਜਬੂਰੀ ਆ ਭਾਈ।
ਅ, ਤੁਸੀਂ ਕੀ ਸਰ, ਤੁਹਾਡਾ ਕੀ, ਤੁਸੀਂ ਕੋਆਪਰੇਟ ਕਰ ਰਹੇ ਹੋ ਕਿ ਉਹਨਾਂ ਨੂੰ ਐਸਆਈਟੀ?
ਲੈ ਮੈਂ ਤਾਂ ਕਹਿੰਦਾ ਮੁਕਾਓ ਕੰਮ, ਛੇਤੀ ਕਰੋ। ਤੁਹਾਡੇ ਕੋਲ ਇੰਨਾ ਕੁਛ ਹੈ ਤਾਂ ਕੰਮ ਨੇੜੇ ਲਾਓ, ਕੰਮ ਦਿਓ ਫਿਰ ਕੋਰਟ 'ਚ। ਦੇਖੋ, ਪਹਿਲਾਂ ਵੀ ਜਦ ਹਾਈ ਕੋਰਟ ਗਏ ਸੀ, ਹਾਈ ਕੋਰਟ ਨੇ ਨਿਪਟੇਰਾ ਕਰ ਹੀ ਦਿੱਤਾ ਕਿ evidence against Majithia is frail, not credible. ਅਖੀਰ ਆਰਡਰ ਤਾਂ ਹਾਈ ਕੋਰਟ ਦੇ ਮੰਨੇ ਜਾਣੇ ਨਾ। ਇਹ ਕੀ ਕਹਿ ਰਿਹਾ, ਮੈਂ ਕੀ ਕਹਿ ਰਿਹਾ, ਉਸ ਗੱਲ ਦਾ ਕੋਈ ਮਾਇਨਾ ਨਹੀਂ। ਔਰ last order honourable high court ਦੇ ਨੇ, ਉਹਨਾਂ ਤੋਂ ਬਾਅਦ ਦੱਸੋ ਤਿੰਨ ਸਾਲ ਹੋ ਗਏ। ਇਸ ਲਈ don't worry, be happy. ਕੋਈ ਹੋਰ ਕੋਈ ਸਵਾਲ ਸੂਲ ਹੈ ਉਹ ਕਰ ਲਓ। ਬਾਕੀ ਕੱਲ ਮੈਂ ਇਹ ਗੱਲ
ਸਰ, ਵਾਪਸੀ ਦਾ
ਮਜੀਠੀਆ ਸਾਹਿਬ, ਕੱਲ ਲੋਕ ਮਿਲਣੀ ਕੀਤੀ ਜੀ ਮੁੱਖ ਮੰਤਰੀ ਸਾਹਿਬ ਨੇ, ਕਾਫੀ ਉੱਥੇ ਰੌਲਾ ਵੀ ਪਿਆ ਜੀ।
ਜ਼ਰੂਰ ਕੀਤੀ ਹੈ। ਉਹ ਉਹਦੀ ਕਾਹਦੀ ਮਿਲਣੀ ਹੈ, ਉਹ ਤਾਂ ਵੈਸੇ ਤਾਂ ਉਹ ਕਈ ਮਿਲਣੀਆਂ ਕਰ ਚੁੱਕਿਆ, ਉਹਦੀ ਛੱਡੋ ਗੱਲਾਂ, ਕੋਈ ਸਿਆਣੇ ਬੰਦੇ।
ਸਰ, ਕੇਜਰੀਵਾਲ ਸਾਹਿਬ ਵੀ ਪੰਜਾਬ 'ਚ ਦੌਰੇ 'ਚ ਕਰ ਰਹੇ ਨੇ, ਆਪਣਾ ਬਿਜ਼ਨਸਮੈਨ ਨੂੰ ਮਿਲ ਰਹੇ ਆ, ਲੋਕਾਂ ਨੂੰ ਮਿਲ ਰਹੇ ਹੈਗੇ।
ਕੇਜਰੀਵਾਲ ਸਾਹਿਬ ਹੋਰ ਕੀ ਕਰਨ ਵਿਚਾਰੇ, ਦਿੱਲੀੋਂ ਤਾਂ ਵਿਹਲੇ ਨੇ।
ਔਰ ਇੱਥੇ ਹੀ ਦੌਰਾ ਦੂਰਾ ਕਰਨਗੇ। ਦੌਰਾ ਪੈਣ ਤੋਂ ਪਹਿਲਾਂ ਕਿੱਥੇ, ਹੁਣ ਇੱਥੇ ਤਾਂ ਹੀ ਦੌਰਾ ਕਰਨਾ, ਹੋਰ ਕੀ ਕਰਨਾ। ਮਗਰ ਕੇਜਰੀਵਾਲ ਸਾਹਿਬ ਨੂੰ ਜੋ ਕੱਲ ਬਾਠ ਸਾਹਿਬ, ਜਿਹੜਾ ਪਰਸੋਂ ਫੌਜੀ ਵੀਰ ਨਾਲ, ਸਾਡੇ ਕਰਨਲ ਸਾਹਿਬ ਨਾਲ, ਉਹਦੇ ਬੱਚੇ ਨਾਲ ਜੋ ਪੁਲਿਸ ਦੀ ਬਦਤਮੀਜ਼ੀ ਆ, ਇੱਕ ਫੌਜੀ ਤੇ ਇੱਕ ਸਰਵਿੰਗ ਕਰਨਲ ਤੇ ਜੇ ਪੰਜਾਬ ਪੁਲਿਸ ਦੇ ਅਫਸਰਾਂ ਨੇ ਮਿਸਬਿਹੇਵ ਕੀਤਾ ਤੇ ਉਹਨਾਂ ਨੂੰ ਡਿਸਮਿਸ ਕਿਉਂ ਨਹੀਂ ਕਰ ਰਹੇ ਕੇਜਰੀਵਾਲ ਸਾਹਿਬ, ਇਹ ਜ਼ਰੂਰ ਦੱਸਣ।
ਜਿਹੜੀ ਯੁੱਧ ਨਸ਼ਿਆਂ ਵਿਰੁੱਧ
ਸਰ, ਗੱਲ ਵਰੁਣ ਸ਼ਰਮਾ ਨੇ ਵੀ ਕੀਤੀ ਸੀ, ਉਹਨਾਂ ਨੇ ਕਿਹਾ ਵੀ ਚਾਰ ਵਿਦੇਸ਼ੀ ਤਾਰ ਵਿੱਚ ਜੁੜੇ ਹੋਏ ਨੇ ਤੁਹਾਡੇ।
ਆਏ ਹਾਏ ਹਾਏ ਹਾਏ, don't worry, ਤਾਰਾਂ ਜੁੜੀਆਂ ਤੇ ਤਾਰਾਂ ਦੱਸੋ। ਇਸ ਲਈ ਉਹ ਕੀ ਕਹਿ ਰਿਹਾ, ਕੀ ਨਹੀਂ ਕਹਿ ਰਿਹਾ, ਮੇਰਾ ਵੀਰ ਬਾਹਲਾ ਗੰਭੀਰਤਾ ਨਾਲ ਲੈਣਾ, ਲਾਈਫ ਨੂੰ ਇੰਜੋਏ ਕਰੋ। ਮੈਂ ਵੀ ਆਇਆ, ਮੁੱਛਾਂ ਮਾਛਾਂ ਤੇਰੀਆਂ ਵੀ ਸੋਹਣੀਆਂ, ਵੱਟ ਵੁੱਟ ਦੇ ਤੇ ਆਪਾਂ ਮਿਲ ਮੁਲ ਕੇ ਆਈਏ।
ਸਿਹਤ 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 ਮਾਡਲ ਨੂੰ ਲੈ ਕੇ ਜੀ, ਕਹਿੰਦਾ ਅੱਜ ਦਿੱਲੀ- ਦਿੱਲੀ ਦੇ ਵਿੱਚ ਦੌਰਾ ਸੀਗਾ, ਲੇਕਿਨ ਉਸ ਤੋਂ ਪਹਿਲਾਂ ਹੀ ਲਾਈਟ ਗੁੱਲ ਹੋ ਗਈ ਜੀ ਉਸ ਹਸਪਤਾਲ ਦੀ।
ਉਹ ਸਿਹਤ ਮਾਡਲ ਤਾਂ ਯਾਰ ਆ ਕਿੰਨੀ ਵਾਰੀ ਤੁਸੀਂ ਪਰਦਾ ਫਾਸ਼ ਕੀਤਾ, ਆਪਰੇਸ਼ਨ ਹੁੰਦੇ ਆ।
ਅਰਵਿੰਦ ਕੇਜਰੀਵਾਲ ਸਾਹਿਬ ਨੇ ਜਾਣ।
ਰਜਿੰਦਰਾ ਹਸਪੀਟਲ ਇਹਨਾਂ ਦਾ ਏ ਕਲਾਸ ਹਸਪੀਟਲ ਹੈ, ਡਾਕਟਰ ਨੇ ਹੀ ਪਰਦਾ ਫਾਸ਼ ਕਰਤਾ। ਦਵਾਈਆਂ ਹਸਪਤਾਲਾਂ 'ਚ ਨਹੀਂ, ਮਰੀਜ਼ਾਂ ਦਾ ਇਲਾਜ ਕੋਈ ਨਹੀਂ। ਜਿਹੜਾ ਇਹਨਾਂ ਦਾ ਉਹ ਮਾਡਲ ਸੀ, ਉਹਦੀ ਇਨਕੁਆਇਰੀ ਦਿੱਲੀ ਸ਼ੁਰੂ ਹੋ ਗਈ ਆ ਆਮ ਆਦਮੀ ਕਲੀਨਿਕ ਦੀ, ਪੰਜਾਬ 'ਚ ਵੀ ਸ਼ੁਰੂ ਹੋਣੀ ਆ, ਸਭ ਫੜੇ ਜਾਣਗੇ, ਇਹਨੂੰ ਦੱਸ ਦਿਓ ਮੇਰੇ ਵੱਲੋਂ। Don't worry, thank you.
ਠੀਕ ਹੈ, ਠੀਕ ਹੈ, thank you sir, thank you.